ਇਸ ਸਮੇਂ ਦੀ ਵੱਡੀ ਖਬਰ ਲੈ ਕੇ ਹਾਜ਼ਰ ਹੋ ਗਿਆ। ਦੱਸ ਦਈਏ, ਪਠਾਨਕੋਟ ਦੇ ਨਾਲ ਲੱਗਦੇ ਸੁਜਾਨਪੁਰ ਦੇ ਪੰਜ ਨੰਬਰ ਪੁਲ ਨੰਬਰ ਪੰਜ ਦੇ ਅ, ਵਿੱਚ ਜਿਹੜੀ ਹੈ ਇਹ ਵਾਰਦਾਤ ਵਾਪਰੀ ਹੈ, ਜਿੱਥੇ ਕਿ ਇੱਕ ਅਣਪਛਾਤੇ ਵਿਅਕਤੀ ਦੇ ਵੱਲੋਂ, ਹਥਿਆਰਬੰਦ ਵਿਅਕਤੀ ਦੇ ਵੱਲੋਂ ਜਿਹੜਾ ਹੈ ਘਰ ਦੇ ਵਿੱਚ ਚੋਰੀ ਦੇ ਇਰਾਦੇ ਦੇ ਨਾਲ ਵੜ ਕੇ ਕੋਸ਼ਿਸ਼ ਜਿਹੜੀ ਹੈ ਕੀਤੀ ਗਈ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇਣ ਦੀ, ਪਰ ਇੱਕ ਮਹਿਲਾ ਦੇ ਵੱਲੋਂ ਬੜੀ ਹੀ ਅ, ਚਲਾਕੀ ਦੇ ਨਾਲ, ਬੜੀ ਹੀ ਚੌਕਸੀ ਦੇ ਨਾਲ ਜਿਹੜਾ ਹੈ ਉਸ ਨੂੰ ਪੁੱਛਗਿੱਛ ਜਿਹੜੀ ਹੈ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਉਹਨਾਂ ਦੀ ਅ, ਪੁੱਛਗਿੱਛ ਦੌਰਾਨ ਜਿਹੜਾ ਹੈ ਉਹਨਾਂ ਨੂੰ ਸ਼ੱਕ ਹੋਇਆ ਕਿ ਇਹ ਜਿਹੜਾ ਵਿਅਕਤੀ ਹੈ ਉਹ ਕੋਈ ਹੋਰ ਨਹੀਂ, ਚੋਰੀ ਦੇ ਇਰਾਦੇ ਦੇ ਨਾਲ ਇੱਥੇ ਆ ਗਿਆ ਹੈ। ਤੇ ਉਹਨਾਂ ਦੇ ਵੱਲੋਂ ਜਿਹੜਾ ਹੈ ਅ, ਪੁੱਛਗਿੱਛ ਦੌਰਾਨ ਇੱਕ ਵਿਅਕਤੀ ਦੇ ਵੱਲੋਂ ਜਿਹੜਾ ਹੈ ਮਿਲ ਕੇ ਇਸ ਨੂੰ ਫੜਨ ਦੀ ਕੋਸ਼ਿਸ਼ ਕੀਤੀ ਗਈ, ਤਾਂ ਇਸ ਦੇ ਵੱਲੋਂ ਜਿਹੜਾ ਹੈ ਅ, ਭੱਜਣ ਦੀ ਕੋਸ਼ਿਸ਼ ਕੀਤੀ ਗਈ ਹੈ, ਪਰ ਲੋਕਾਂ ਦੇ ਵੱਲੋਂ ਜਿਹੜਾ ਹੈ, ਤਮਾਮ ਲੋਕਾਂ ਦੇ ਵੱਲੋਂ ਵੱਡਾ ਇਕੱਠ ਕਰਕੇ ਇਸ ਨੂੰ ਜਿਹੜਾ ਹੈ ਕਾਬੂ ਕਰ ਲਿਆ ਗਿਆ ਹੈ। ਤਸਵੀਰਾਂ ਵੀ ਜਿਹੜੀਆਂ ਨੇ ਸਾਹਮਣੇ ਆਈਆਂ ਨੇ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਅ, ਨਿਵਾਸੀਆਂ ਨੇ ਜਿਹੜਾ ਹੈ ਇਸ ਅਣਪਛਾਤੇ ਵਿਅਕਤੀ ਨੂੰ ਕਾਬੂ ਕੀਤਾ ਹੈ ਤੇ ਉਹਨਾਂ ਨੇ ਜਾਣਕਾਰੀ ਸਾਂਝੀ ਕੀਤੀ ਹੈ ਕਿ ਇਸ ਦੇ ਕੋਲ ਹਥਿਆਰ ਜਿਹੜਾ ਹੈ ਉਹ ਵੀ ਬਰਾਮਦ ਹੋਇਆ ਹੈ। ਤੇ ਪ੍ਰਸ਼ਾਸਨ ਅੱਗੇ ਉਹਨਾਂ ਨੇ ਅਪੀਲ ਕੀਤੀ ਹੈ ਕਿ ਪ੍ਰਸ਼ਾਸਨ ਅਜਿਹੇ ਨਸ਼ੇੜੀ ਅ, ਲੋਕਾਂ ਤੇ, ਨਸ਼ੇੜੀ ਨੌਜਵਾਨਾਂ ਤੇ, ਵਿਅਕਤੀਆਂ ਤੇ ਜਿਹੜੀ ਹੈ ਨਕੇਲ ਕਸੇ, ਤਾਂ ਕਿ ਚੋਰੀ ਦੀਆਂ ਵਾਰਦਾਤਾਂ ਦੇ ਉੱਤੇ ਠੱਲ ਪਾਈ ਜਾਵੇ। ਗੱਲਬਾਤ ਕਰਾਂਗੇ ਮੌਕੇ ਤੇ ਮੌਜੂਦ ਚਸ਼ਮਦੀਦ ਗਵਾਹਾਂ ਦੇ ਨਾਲ ਅ, ਕਿਸ ਤਰ੍ਹਾਂ ਦੇ ਨਾਲ ਇਸ ਵਿਅਕਤੀ ਦੇ ਵੱਲੋਂ ਜਿਹੜਾ ਹੈ ਘਰ ਦੇ ਵਿੱਚ ਵੜਨ ਦੀ ਕੋਸ਼ਿਸ਼ ਕੀਤੀ ਗਈ ਤੇ ਕਿਸ ਤਰ੍ਹਾਂ ਉਹਨਾਂ ਨੇ ਕਾਬੂ ਕੀਤਾ ਹੈ। ਤਮਾਮ ਜਾਣਕਾਰੀ ਲਵਾਂਗੇ, ਦੇਖਦੇ ਹਾਂ ਪੂਰੀ ਖਬਰ।
ਮੈਂ ਨਾ ਮੰਦਿਰ ਤੋਂ ਆਇਆ ਕਰਦੀ ਸੀ ਤੇ ਇਹਨੂੰ ਲੜਕੇ ਨੂੰ ਮੈਂ ਸੜਕ 'ਤੇ ਨਾ ਆਂਦਿਆਂ ਦੇਖਿਆ। ਆਂਦਿਆਂ ਦੇਖਦੇ ਦੇਖਦੇ ਨਾ ਹੌਲੀ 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 ਇਹ ਧੱਕੇ ਲੈਣਾ ਬਹੁਤ ਜ਼ਬਰਦਸਤ ਸ਼ੁਰੂ ਹੋ ਗਿਆ। ਆ ਕੇ ਨਾ ਮੇਰੇ ਕੋਲ ਇੱਕ ਸਕੂਟਰੀ ਖੜੀ ਸੀ ਮੇਰੇ ਪੜੋਸੀ, ਮੇਰੀ ਭੈਣ ਦੀ, ਉਹਨਾਂ ਦੇ ਘਰ ਜਾ ਕੇ ਸਕੂਟੀ ਤੇ ਬਹਿ ਗਿਆ। ਮੈਂ ਵੀ ਦਬਕੇ ਨਾਲ ਪੁੱਛਿਆ, ਕਾਕਾ ਤੂੰ ਕੌਣ ਹੈ? ਮੈਨੂੰ ਪਹਿਲੇ ਇਹ ਕਹਿਣ ਲੱਗਾ ਕਿ ਮੈਂ ਨਾ ਪਠਾਨਕੋਟ ਤੋਂ ਆਇਆ, ਫਿਰ ਕਹਿੰਦਾ ਸੁਜਾਨਪੁਰ ਤੋਂ। ਮੈਨੂੰ ਨਾ ਥੋੜਾ ਸ਼ੱਕ ਪੈ ਗਿਆ ਇਹਦੇ ਤੇ। ਫਿਰ ਮੈਂ ਨਾ ਇਹਨੂੰ ਦਬਕੇ ਨਾਲ ਬੋਲਣ ਲੱਗੀ ਤੇ ਉਧਰੋਂ ਭਾਜੀ ਨਾ ਬੋਮੇ ਬੋਮਾ ਭਾਜੀ ਆ ਸਾਡੇ, ਉਹ ਆ ਕੇ ਮੇਰੇ ਕੋਲ ਖੜੋ ਗਏ ਤੇ ਉਹਨਾਂ ਨੇ ਇੱਟ ਚੁੱਕੀ ਤੇ ਜਿਸ ਤਰ੍ਹਾਂ ਇੱਟ ਚੁੱਕੀ ਨਾ, ਇਹਦਾ ਆਉਣ ਦਾ ਸਟਾਈਲ ਕੁਛ ਹੋਰ ਹੀ ਤੇ ਜਾਣ ਦਾ ਸਟਾਈਲ ਬੜਾ ਵਧੀਆ ਸੀ। ਇਹਨੇ ਇੰਨਾ ਦੌੜਿਆ, ਇੰਨਾ ਦੌੜਿਆ ਕਿ ਸਾਡੇ ਆਸ ਪੜਾਸ ਦੇ ਜਿਹੜੇ ਪੜੋਸੀ ਨੇ ਸਾਰੇ ਦੌੜੇ, ਪਰ ਹੱਥ ਨਹੀਂ ਆਇਆ। ਜਿਸ ਲਈ ਇਹਨਾਂ ਨੇ ਫੜ ਲਿਆ ਤੇ ਇਹਦੇ ਕੋਲ ਨਾ ਇੱਕ ਹਥਿਆਰ ਨਿਕਲਿਆ ਛੁਰਾ ਜਿਹਾ। ਤੇ ਅਗਰ ਮੇਰੀ ਬੇਨਤੀ ਇਹ ਹੈ ਕਿ ਸਾਡੇ ਸੁਜਾਨਪੁਰ ਸ਼ਹਿਰ 'ਚ ਬਹੁਤ ਹੀ ਨਸ਼ਾ ਆ, ਬਹੁਤ ਹੀ ਨਸ਼ਾ ਆ, ਤੇ ਪ੍ਰਸ਼ਾਸਨ ਦੇ ਅੱਗੇ ਬਹੁਤ ਬੇਨਤੀ ਕੀਤੀ ਜਾਂਦੀ ਕਿ ਇਹਨਾਂ ਮੁੰਡਿਆਂ ਨੂੰ ਫੜ ਕੇ ਤੇ ਜੇਲ੍ਹ ਵਿੱਚੋਂ ਛੱਡਣਾ ਨਹੀਂ ਚਾਹੀਦਾ। ਅਗਰ ਨਹੀਂ ਹੋਇਆ, ਕੁਛ ਨਹੀਂ ਹੋਇਆ। ਅਗਰ ਮੈਂ ਮਹੱਲੇ ਵਿੱਚ ਇਕੱਲੀ ਸੀ, ਜਿਸ ਤਰ੍ਹਾਂ ਇਹਦੇ ਕੋਲ ਹਥਿਆਰ ਫੜਿਆ ਗਿਆ, ਇਹ ਮੈਨੂੰ ਵੀ ਮਾਰ ਸਕਦਾ ਸੀ, ਮੇਰੇ ਕੋਲ ਕੋਈ ਨਹੀਂ ਸੀ। ਫਿਰ ਵੀ ਮੈਂ ਰੱਬ ਦਾ ਬੜਾ ਸ਼ੁਕਰਗੁਜ਼ਾਰ ਹਾਂ ਤੇ ਮੌਕਾ ਸੰਭਲਿਆ ਗਿਆ।
ਇਹ ਜੀ ਇਹ ਨਸ਼ੇੜੀ ਬੰਦੇ ਨੇ ਜੀ। ਇਹ ਕਿਤੇ ਨਾ ਕਿਤੇ ਆਪਣਾ ਇਹਦੇ ਨਾਲ ਨਸ਼ਾ ਪੂਰਾ ਕਰਨ ਵਾਸਤੇ ਕੁਛ ਨਾ ਕੁਛ ਬੰਦੋਬਸਤ ਕਰਦੇ ਆ ਰੋਜ਼ ਹੀ। ਕਿਸੇ ਦੇ ਘਰੋਂ ਉਹ ਚੁੱਕ ਲਿਆ, ਕਿਸੇ ਦੀ ਸਕੂਟੀਆਂ ਚੁੱਕ ਲਈਆਂ ਜਾਂ ਕੋਈ ਚੋਰੀ ਕਰ ਲਈ ਇਹਨਾਂ ਨੇ। ਤੇ ਚੋਰੀ ਕਰਨ ਦੇ ਨਾਲ ਨਾਲ ਫਿਰ ਇਹ ਬੰਦੇ ਨੂੰ ਵੀ ਕੋਈ ਨੁਕਸਾਨ ਤੇ ਜਾਂਦੇ ਨੇ ਜੀ। ਇਹ ਇਹਦੇ ਕੋਲ ਹਥਿਆਰ ਵੀ ਨਿਕਲਿਆ ਜੀ। ਜਦੋਂ ਇਹਨੂੰ ਪੁੱਛਿਆ ਤੇ ਇਹ ਦੌੜ ਗਿਆ। ਫਿਰ ਇਹਨੂੰ ਇਹ ਨਾਲ ਸ਼ਿੰਗਾਰੀ ਪੰਪਾਂ ਦੇ ਲਾਗੇ ਲੁੱਕ ਗਿਆ, ਜਿਹੜਾ ਇੱਥੋਂ ਫੜਿਆ ਇਹਨੂੰ ਆਣ ਕੇ ਜੀ। ਤੇ ਜਦੋਂ ਇਹਨੂੰ ਫੜਿਆ ਤੇ ਇਹਨਾਂ ਕੋਲ ਇੱਕ ਛੁਰੀ ਨਿਕਲੀ ਇਹਦੇ ਜੇਬ ਚੋਂ ਜੀ। ਤੇ ਇਹ ਮਾਧੋਪੁਰ ਦਾ ਮੈਨੂੰ ਲੱਗਦਾ ਬੰਦਾ ਜੀ ਇਹ।
ਕੋਈ ਨੁਕਸਾਨ ਵੀ ਕਰ ਨੁਕਸਾਨ ਵੀ ਕਰ ਸਕਦਾ ਸੀ ਇਹ।
ਹਾਂਜੀ, ਹਾਂ। ਇਹ ਬਹੁਤ ਨੁਕਸਾਨ ਕਰਨਾ ਜੀ, ਇਹ ਵੀ ਐਕਟਰ ਹੋ ਜਾਂਦੀ ਤੇ ਕਿਸੇ ਬੰਦੇ ਨੂੰ ਮਾਰ ਦੇਣਾ ਇਹਨੇ। ਇਹ ਮੈਨੂੰ ਕਹਿ ਗਿਆ ਜੀ ਆਣ ਕੇ ਜੀ, ਮੈਨੂੰ ਫੜਿਆ ਤੇ
ਉਸੇ ਗਲੀ ਕਿੰਨੀ ਦੇ ਸਮਾਨ ਵਗੈਰਾ ਲੱਗੇ ਹੋਰ ਕੋਈ?
ਇਹ ਬਸ ਉਹ ਹਥਿਆਰ ਹੀ ਨਿਕਲਿਆ, ਬਾਕੀ ਦੀ ਹੁਣ ਤਲਾਸ਼ੀ ਕਰਦੇ ਲੱਗੇ ਆ, ਪਤਾ ਕੀ ਹੈ।
ਤਲਾਹ ਦੇਤੀ ਆ?
ਹਾਂਜੀ।
ਪੁਲਿਸ ਨੂੰ ਤਲਾਹ ਦੇਤੀ ਆ?
ਨਹੀਂ ਜੀ, ਕੋਈ ਨੀ, ਹੁਣ ਤੁਸੀਂ ਕਰ ਦਿਓ ਪੁਲਿਸ ਨੂੰ ਤਲਾਸ਼ ਜੀ ਇਹਨਾਂ ਨੂੰ।